ਇਸ ਬਾਰੇ?
ਅ, ਆਪਣੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਦੇ ਨਿਰਦੇਸ਼ਾਂ ਹੇਠ ਜਿਹੜੀ ਅਸੀਂ ਲਗਾਤਾਰ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਉਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੇ ਅਤੇ ਜੇ ਇਲਾਕੇ 'ਚ ਵ- ਵੱਧ ਰਹੀ ਵਾਰਦਾਤਾਂ ਚੋਰੀ ਅਤੇ ਸਨੈਚਿੰਗ ਦੀਆਂ, ਇਹਨਾਂ ਨੂੰ ਠੱਲ੍ਹ ਪਾਉਣ ਲਈ ਇਸ ਮੁਹਿੰਮ ਦੇ ਤਹਿਤ ਛੱਬੀ ਤਰੀਕ ਨੂੰ ਜਿਹੜੀ ਹੋਈ ਵਾਰਦਾਤ ਹੈ, ਜਿਹਦੇ ਵਿੱਚ ਦੋ ਮੁੰਡਿਆਂ ਨੇ ਮੋਟਰਸਾਈਕਲ ਤੇ ਆ ਕੇ ਇੱਕ ਬੰਦੇ ਕੋਲੋਂ ਕਿਰਚ ਦਿਖਾ ਕੇ ਸੱਤ ਹਜ਼ਾਰ ਰੁਪਏ ਲੁੱਟ ਲਏ ਸੀ, ਉਹਨਾਂ ਦਾ ਮੁਕੱਦਮਾ ਸਤਾਈ ਤਰੀਕ ਨੂੰ ਦਰਜ ਕਰਕੇ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਆਪਣੇ ਐਸਐਚਓ ਕੰਬੋਅ ਸ਼ਮਸ਼ੇਰ ਸਿੰਘ ਜੀ ਤੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਜੀ ਨੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਸਾਹਿਲ ਮਸੀਹ ਅਤੇ ਸਾਗਰ ਵਾਸੀ ਲੱਖੋਵਾਲ ਅਜਨਾਲਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿੰਨੇ ਕੇਸ ਨੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨਾਂ ਨੂੰ ਟਰੇਸ ਕੀਤਾ। ਇਹਨਾਂ ਦੀ ਪੁੱਛਗਿੱਛ 'ਚੋਂ ਸਾਨੂੰ ਪਤਾ ਲੱਗਿਆ ਕਿ ਬੀਤੇ ਦਿਨਾਂ 'ਚ ਹੋਏ ਮੁਕੱਦਮਾ ਨੰਬਰ ਇੱਕ ਸੌ ਪੰਦਰਾਂ ਬਟਾ ਚੌਵੀ ਥਾਣਾ ਕੰਬੋਅ, ਜਿਹਦੇ ਵਿੱਚ ਇਹਨਾਂ ਨੇ ਤਕਰੀਬਨ ਵੀਹ ਹਜ਼ਾਰ ਰੁਪਏ ਲੁੱਟੇ ਸੀ ਇੱਕ ਬੰਦੇ ਨੂੰ ਚਾਕੂ ਮਾਰ ਕੇ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਛੱਬੀ ਬਟਾ ਚੌਵੀ ਥਾਣਾ ਝੰਡੇਰ, ਜਿੱਥੇ ਇਹਨਾਂ ਨੇ ਇੱਕ ਗੈਸ ਏਜੰਸੀ ਵਾਲੀ ਗੱਡੀ ਨੂੰ ਰਸਤੇ 'ਚ ਘੇਰ ਕੇ ਉਸ ਤੋਂ ਵੀਹ ਹਜ਼ਾਰ ਰੁਪਏ ਹੋਰ ਲੁੱਟੇ ਸੀ ਅਤੇ ਇਸ ਤੋਂ ਇਲਾਵਾ ਇਹਨਾਂ ਦੇ ਅ, ਕੋਲ ਜਿਹੜਾ ਵੈਪਨ ਹੈ ਉਹ ਅਸੀਂ ਰਿਕਵਰ ਕੀਤਾ।
ਸਰ, ਇਸ ਤੋਂ ਪਹਿਲਾਂ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਟੋਟਲ ਕੀਤੀਆਂ?
ਇਹਨਾਂ ਨੇ ਜਿੱਦਾਂ ਕਿ ਸਾਨੂੰ ਹੁਣ ਤੱਕ ਪਤਾ ਲੱਗਿਆ ਇਹਨਾਂ ਦੀ ਪੁੱਛਗਿੱਛ 'ਚ ਤਕਰੀਬਨ ਛੇ ਤੋਂ ਸੱਤ ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਨੇ ਤੇ ਅਸੀਂ ਇਹਨਾਂ ਦਾ ਰਿਮਾਂਡ ਹੁਣ ਲਿਆ ਚਾਰ ਦਿਨ ਦਾ, ਜਿਹਦੇ ਵਿੱਚ ਹੋਰ ਵੀ ਜਿਹੜੇ ਨਵੇਂ ਖੁਲਾਸੇ ਨੇ ਉਹ ਅਸੀਂ ਕਰਾਂਗੇ।
ਵੈਪਨ ਸਰ ਕੋਈ ਮਾਰੂ ਹਥਿਆਰ ਸੀ ਕਿ ਜਾਂ ਦੂਜਾ ਕੋਈ ਪਿਸਟਲ ਵਗੈਰਾ?
ਵੈਪਨ ਇਹ ਸ਼ਾਰਪ ਵੈਪਨ ਇਹਨਾਂ ਕੋਲ ਸੀਗਾ ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਪਿਸਟਲ ਵੀ ਇਹਨਾਂ ਕੋਲ ਹੈਗਾ ਜਿਹੜਾ ਅਸੀਂ ਰਿਕਵਰ ਕਰਨਾ ਬਾਕੀ ਹੈ।
ਸਰ, ਮੋਡ ਆਫ ਆਪਰੈਂਡਿਸ ਕੀ ਰਹਿੰਦਾ ਸੀ ਇਹਨਾਂ ਦਾ ਲੁੱਟ ਦਾ?
ਇਹਨਾਂ ਦਾ ਮੋਡਸ ਆਫ ਆਪਰੈਂਡੀ ਬਿਲਕੁਲ ਸਿੰਪਲ ਸੀ। ਜਿਹੜਾ ਇਹਨਾਂ ਨੇ ਸ਼ਾਰਪ ਵੈਪਨ ਆਪਣੇ ਕੋਲ ਰੱਖਿਆ ਸੀ, ਉਹ ਦਿਖਾ ਕੇ ਜਾਂ ਸਮਟਾਈਮਸ ਉਹਦੇ ਨਾਲ ਅਟੈਕ ਕਰਕੇ ਵੀ ਇਹ ਕਿਸੇ ਅਹ, ਰਾਹ ਜਾਂਦੇ ਬੰਦੇ ਨੂੰ ਡਰਾ ਕੇ ਉਹਨੂੰ ਇੱਕਦਮ ਅਨਕੌਂਸ਼ੀਅਸ ਕਰਕੇ ਉਹਦੇ ਕੋਲ ਜਿੰਨਾ ਵੀ ਕੈਸ਼ ਸੀਗਾ ਉਹ ਲੁੱਟ ਲੈਂਦੇ ਸੀ।
ਸਰ ਸਰ ਟੋਟਲ ਕਿੰਨੇ ਬੰਦਿਆਂ ਦਾ ਗੈਂਗ ਸੀ ਇਹ?
ਕਿੰਨੇ ਕੁ ਬੰਦਿਆਂ ਦਾ ਗੈਂਗ ਹੈਗਾ ਸੀ?
ਇਹ ਜੀ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਗੱਲ ਆਈ ਹੈ, ਉਹਦੇ 'ਚ ਦੋ ਆਹ ਮੇਨ ਦੋਸ਼ੀ ਨੇ। ਇਹਨਾਂ ਦੇ ਨਾਲ ਜੇ ਕੋਈ ਹੋਰ ਵੀ ਨੇ, ਉਹ ਇਹਨਾਂ ਦੇ ਮੋਬਾਈਲ ਫੋਨਸ ਦੇ ਟੈਕਨੀਕਲ ਐਨਾਲਿਸਿਸ ਤੋਂ ਤੇ ਹੋਰ ਵੀ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਸਾਹਮਣੇ ਆਇਆ।
ਸਰ, ਕੋਈ ਡਰੱਗ ਐਡਿਕਟ ਸੀ ਇਹ?
ਅ, ਜੀ ਇਹ ਡਰੱਗ ਐਡਿਕਟਸ ਵੀ ਨੇ ਤੇ ਅਸੀਂ ਇਸ ਐਂਗਲ ਨੂੰ ਵੀ ਅ, ਹੋਰ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਜੇ ਬਾਕੀ ਡਰੱਗ ਪੈਡਲਰਸ ਦੇ ਨਾਲ ਵੀ ਕੁਝ ਸੰਬੰਧ ਹੋਣਗੇ, ਉਹ ਨੈਚੁਰਲ ਜਿਹੀ ਗੱਲ ਹੈ, ਉਹ ਅਸੀਂ ਇਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਲਿਆਵਾਂਗੇ ਕਿ ਹੋਰ ਇਹਨਾਂ ਤੋਂ ਜੇ ਸ਼ਾਇਦ ਰਿਕਵਰੀ ਵੀ ਸਾਨੂੰ ਹੋ ਸਕਦੀ ਹੈ, ਉਸ ਦੀ ਉਮੀਦ ਹੈ।
ਸਰ, ਲੁੱਟਾਂ ਖੋਹਾਂ ਹੀ ਕਰਦੇ ਸੀ ਜਾਂ ਇਹਨਾਂ ਦਾ ਹੋਰ ਵੀ ਕੋਈ ਨਾਲ ਕੰਮ ਸੀ?
ਇਹਨਾਂ ਦਾ ਹਜੇ ਤੱਕ ਲੁੱਟਾਂ ਖੋਹਾਂ ਦਾ ਹੀ ਸਾਨੂੰ ਸਾਹਮਣੇ ਆਇਆ ਤੇ ਹੋ ਸਕਦਾ ਹੈ, ਸਾਨੂੰ ਐਕਸਪੈਕਟਡ ਹੈ ਕਿ ਇਹ ਸ਼ਾਇਦ ਨਸ਼ਾ ਵੀ ਵੇਚਦੇ ਹੋਣਗੇ। ਉਹ ਇਹਨਾਂ ਦੀ ਜਦੋਂ ਘਰ ਦੀ ਸਰਚ ਕੀਤੀ ਜਾਊਗੀ, ਉਹਦੇ ਵਿੱਚ ਆਹ ਗੱਲ ਸਾਹਮਣੇ ਆਊ।
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਏਜ ਏਜ ਕਿੰਨੀ ਹੈ ਸਰ ਇਹਨਾਂ ਦੀ?
ਇਹ ਦੋ ਮੁੰਡੇ ਨੇ, ਅ, ਸਾਹਿਲ ਤੇ ਸਾਗਰ, ਉਮਰ ਤਕਰੀਬਨ ਚੌਵੀ ਤੋਂ ਪੱਚੀ ਸਾਲ।
ਦੋਨਾਂ ਦੀ?
ਜੀ।
ਮੈਰਿਡ ਹੈ ਕਿ ਅਨਮੈਰਿਡ ਨੇ?
ਅਨਮੈਰਿਡ।
ਸਰ, ਇਹ ਇਹਨਾਂ ਦਾ ਜਿਹੜਾ ਪਿਛੋਕੜ ਕੀ ਹੈਗਾ, ਥੋੜ੍ਹਾ ਜਿਹਾ ਦੱਸੋਗੇ ਇਹਦੇ ਬਾਰੇ?
ਇੱਕ ਨਾ ਅਹ, ਬੀਤੇ ਦਿਨਾਂ ਸਾਨੂੰ ਇੱਕ ਕੰਪਲੇਂਟਸ ਵੀ ਬਹੁਤ ਆ ਰਹੀ ਸੀ ਕਿ ਵਿਜੇ ਗੈਸ ਏਜੰਸੀ ਵਾਲਿਆਂ ਤੋਂ ਕਿ ਉਹਨਾਂ ਦੀ ਗੱਡੀ ਵਾਰ-ਵਾਰ ਘੇਰੀ ਗਈ ਸੀ ਰਸਤੇ 'ਚ ਤੇ ਉਹਨਾਂ ਦੇ ਰਾਜਾ ਸਾਂਸੀ, ਝੰਡੇਰ, ਅਜਨਾਲਾ, ਤੇ ਉਹ ਅਹ, ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਇਹੀ ਦੋ ਬੰਦੇ ਸੀਗੇ, ਸਾਰੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ ਤੇ ਜਿਹੜੇ ਦੋ ਵਾਰ ਇਹਨਾਂ ਤੋਂ ਪੈਸੇ ਵੀ ਲੁੱਟੇ ਗਏ ਸੀ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰਾ।
ਜ਼ਿਆਦਾਤਰ ਇਹ ਵਾਰਦਾਤਾਂ ਕਿਹੜੇ ਇਲਾਕੇ ਦੇ ਵਿੱਚ ਕਰਦੇ ਸੀ?
ਇਹ ਜੀ ਇੱਕ ਤਾਂ ਅ, ਜਿੱਦਾਂ ਆਪਣੇ ਤੁਹਾਨੂੰ ਦੱਸਿਆ ਕਿ ਰਾਜਾ ਸਾਂਸੀ ਹੋ ਗਿਆ, ਝੰਡੇਰ ਹੋ ਗਿਆ, ਇੱਕ ਕੈਂਬਰਿਜ ਸਕੂਲ ਦੇ ਕੋਲ ਹੋ ਗਿਆ, ਜਿੱਥੇ ਇੱਕ ਬਹੁਤ ਅ, ਅ, ਸੁਨਸਾਨ ਸੜਕ ਹੈ।
ਸੁਨਸਾਨ ਮਤਲਬ ਕਿ ਮੋਸਟਲੀ ਜਿਹੜੀ ਉੱਥੇ ਟਾਰਗੇਟ ਕਰਦੇ ਜਿੱਥੇ ਕੋਈ ਘੱਟ ਆਵਾਜਾਈ ਹੋਈ।
ਸੁਨਸਾਨ ਸੜਕ ਤੇ ਸ਼ਾਮ ਦੇ ਵੇਲੇ ਜਦੋਂ ਹਨੇਰਾ ਹੋ ਜਾਂਦਾ ਸੀ, ਜਿੱਥੇ ਆਵਾਜਾਈ ਘੱਟ ਹੈ, ਉਹ ਇਹਨਾਂ ਦਾ ਮੇਨ ਟਾਰਗੇਟ ਏਰੀਆ ਹੁੰਦਾ ਸੀ।
ਵਿਜੇ ਗੈਸ ਏਜੰਸੀ ਜਿਹੜੀ ਰਾਜਾ ਸਿੰਘ, ਉਹਨਾਂ ਕੋਲ ਕੋਈ ਅਹ, ਲੁੱਟ ਖੋਹ ਵੀ ਕੀਤੀ ਜਾਂ ਵੈਸੇ ਉਹਨਾਂ ਨੇ ਗੱਡੀ ਕਰੀ?
ਲੁੱਟ ਖੋਹ ਕੀਤੀ ਸੀ ਤੇ ਦੋ ਤਿੰਨ ਵਾਰ ਹੋਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਇਹਨਾਂ ਨੂੰ ਕੁਝ ਨਹੀਂ ਮਿਲਿਆ। ਪਰ ਇਹਨਾਂ ਨੇ ਜਿਹੜਾ ਕਿ ਮੰਨਿਆ ਹੈ ਆਪਣੀ ਪੁੱਛਗਿੱਛ 'ਚ, ਦੋ ਵਾਰੀ ਇਹਨਾਂ ਨੇ ਪੈਸੇ ਲੁੱਟੇ ਸੀ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗ੍ਰਾਉਂਡ ਹਾਂਜੀ ਅਹ,
ਫੈਮਿਲੀ ਬੈਕਗ੍ਰਾਉਂਡ?
ਮਿਹਨਤ ਮਜ਼ਦੂਰੀ ਕਰਦੇ।
ਠੀਕ ਹੈ ਸਰ।
ਏਜੰਸੀ ਦਾ ਪਰਚਾ
ਜਿਹੜਾ ਸਰ ਰਾਜਾ ਸੰਸੀ ਨੇ ਕੀਤਾ, ਉਹਦਾ ਮੁਕੱਦਮਾ ਦਰਜ ਹੋਇਆ ਉੱਥੇ ਕਿ ਉਹਨਾਂ ਦੂਜੀ ਅ, ਦਰਖਾਸਤ ਦਿੱਤੀ ਸੀ ਧਿਰ ਨੇ, ਜਿਹੜੇ ਵਿਜੇ ਗੈਸ ਏਜੰਸੀ ਵਾਲੇ ਸੀ?
ਰਾਜਾ
ਹਾਂਜੀ ਹਾਂਜੀ।
ਮੁਕੱਦਮਾ ਦਰਜ ਹੋਇਆ ਜੀ?
ਜੀ, ਇਹਨਾਂ ਦਾ ਮੁਕੱਦਮਾ ਦਰਜ ਹੋ ਰੱਖਿਆ ਤੇ ਉਹਦੇ ਤਹਿਤ ਹੀ ਅਸੀਂ ਇਹਨਾਂ ਨੂੰ ਟਰੇਸ ਕਰ ਲਿਆ ਤੇ ਜਿਹੜੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ, ਉਹ ਵੀ ਅਸੀਂ ਕਰਕੇ ਜਿਹੜੇ ਓਰੀਜਨਲ ਉਹਨਾਂ ਦੇ ਮਾਲਕ ਹੈਗੇ ਨੇ, ਉਹਨਾਂ ਨੂੰ ਵਾਪਸ ਕਰਾਂਗੇ।
ਇਹਨਾਂ ਨੂੰ ਸਰ ਪੇਸ਼ ਕਰਕੇ ਕੋਈ ਰਿਮਾਂਡ ਲਿਆ ਕਿ ਜੇ ਪੁੱਛਗਿੱਛ ਚੱਲ ਹੀ ਰਹੀ ਹੈ?
ਇਹਨਾਂ ਦਾ ਚਾਰ ਦਿਨ ਦਾ ਰਿਮਾਂਡ ਲਿਆ ਅੱਜ ਪੇਸ਼ ਕਰਕੇ ਤੇ ਇਹਨਾਂ ਨੂੰ ਪੁੱਛਗਿੱਛ ਕੀਤੀ ਜਾਊਗੀ। ਜਿਹੜੇ ਵੀ ਗੱਲਾਂ ਸਾਹਮਣੇ ਆਉਣਗੀਆਂ, ਉਹ ਜਲਦੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਹੋਰ ਕਿਹੜੀ ਕੋਈ ਨਾ?
ਫਿਲਹਾਲ ਤਾਂ ਇਹਨਾਂ ਤੋਂ ਇੱਕ ਆ ਸ਼ਾਰਪ ਵੈਪਨ ਹੈ ਜਿਹੜਾ ਸਾਨੂੰ ਰਿਕਵਰ ਹੋਇਆ ਤੇ ਇੱਕ ਇਹਨਾਂ ਨੇ ਪਿਸਟਲ ਮੰਨਿਆ, ਉਹ ਇਹਨਾਂ ਨੇ ਰਸਤੇ 'ਚ ਕਿਤੇ ਸੁੱਟਤਾ ਸੀ ਜਿਹੜਾ ਇਹਨਾਂ ਨੇ ਦੱਸਿਆ ਸਾਨੂੰ, ਉਹ ਵੀ ਅਸੀਂ ਰਿਕਵਰ ਕਰਾ।
ਨਗਦ ਰਾਸ਼ੀ ਕੋਈ ਜਿਹੜੀ ਲੁੱਟ ਖੋਹ?
ਨਕਦ ਰਾਸ਼ੀ ਹਜੇ ਤੱਕ ਨਹੀਂ ਹੋਈ ਤੇ ਉਹ ਇਹਨਾਂ ਦੀ ਜਦੋਂ ਘਰ ਦੀ ਸਰਚ ਕਰਾਂਗੇ ਜਾਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਅੱਗੇ ਇਹਨਾਂ ਨੇ ਕਿਹਨੂੰ ਪੈਸੇ ਦਿੱਤੇ ਨੇ ਜਾਂ ਕਿੱਥੇ ਖਰਚ ਕੀਤੇ ਨੇ, ਉਹ ਅਸੀਂ ਗੱਲ ਸਾਹਮਣੇ ਲਿਆਵਾਂਗੇ।
ਦਿਖਾ ਦੇ ਪਹਿਲਾਂ ਫੋਟੋ ਖਿੱਚ ਲਓ ਇੱਕ। ਮੂੰਹ ਬਣਾ ਮੂੰਹ ਬਣਾ ਕੇ ਨਾ।